ਹਾਂਜੀ ਸੰਗਤ ਜੀ, ਕੀ ਹਾਲ ਚਾਲ ਨੇ? ਪਿਛਲੇ ਦਿਨੀ ਜਿਹੜੇ ਐਨਕਾਊਂਟਰ ਦੇ ਵਿੱਚ ਆਪਣੇ ਪੰਜਾਬੀ ਮੁੰਡੇ ਜਿਹੜੇ ਮਾਰੇ ਗਏ ਆ, ਬੇਹੱਦ ਨਿੰਦਣਯੋਗ ਤੇ ਬੜੀ ਮਾੜੀ ਘਟਨਾ ਜਿਹੜੀ ਵਾਪਰੀ ਆ। ਤੇ ਪਰ ਇੱਥੇ ਨਾਲ ਨਾਲ ਇਹ ਵੀ ਇੱਕ ਸਵਾਲ ਬਣਦਾ ਆ ਵੀ ਜਿਹੜੇ ਬੰਦੇ ਬਾਹਰ ਬੈਠੇ ਉਹਨਾਂ ਨੂੰ ਭੜਕਾਉਂਦੇ ਆ, ਜਿਹੜੇ ਇਹੋ ਜਿਹੇ ਕੰਮ ਕਰਨ ਦੇ ਲਈ ਉਕਸਾਉਂਦੇ ਆ, ਕੀ ਉਹਨਾਂ ਦੇ ਬੱਚਿਆਂ ਦਾ ਕਦੇ ਕੋਈ ਨੁਕਸਾਨ ਹੋਇਆ? ਕਦੇ ਕੋਈ ਉਹਨਾਂ ਦੇ ਬੱਚਿਆਂ ਦੇ ਕੋਈ ਝਰੀਟ ਆਈ ਆ? ਕਿਉਂ ਹਮੇਸ਼ਾ ਬਲੀ ਦੇ ਬੱਕਰੇ ਇੱਕ ਆਮ ਮਾਤੜ ਪੰਜਾਬ ਦੇ ਗਰਵੀ ਗਰੀਬ ਪਰਿਵਾਰ ਹੀ ਬਣਦੇ ਨੇ, ਚਾਹੇ ਉਹ ਪੈਸੇ ਦਾ ਲਾਲਚ ਕਹਿ ਲਓ ਜਾਂ ਉਹ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਜਿਹੜਾ ਇੱਦਾਂ ਦਾ ਚਾ ਜਿਹੜਾ ਚਾਂਸ ਲੈ ਲੈਂਦੇ ਨੇ।
ਉਹ ਵੇਖੋ, ਪੇਰੈਂਟਸ ਤਾਂ ਸਭ ਕੁਛ ਸੋਚਦਾ ਹੈ ਕਿ ਜੇ ਬੱਚੇ ਆ ਕੋਈ ਨਹੀਂ ਤਾਂ ਸਹੀ ਨਿਕਲਦਾ, ਬੰਦਾ ਕੀ ਕਰੇ ਕਿ ਨਹੀਂ। ਦੁੱਖ ਤੇ ਫਿਰ ਜਿਹਦੇ ਘਰੋਂ ਜੀ ਚੱਲ ਜਾਏ, ਦੁੱਖ ਤੇ ਉਹਨੂੰ ਹੁੰਦਾ ਹੀ ਹੈ।
ਨਹੀਂ, ਇੱਥੇ ਹੀ ਆ ਕਲਾਨੌਰ।
ਇਹ ਹੁਣ ਸਾਡੇ ਹੁਣ ਦਿਲ ਤੇ ਹੁਣ ਸਾਨੂੰ ਪ- ਪਤਾ ਹੈ ਕਿੱਦਾਂ ਇਹ ਤੁਰੇ ਫਿਰਨ ਡਏ।
ਪਰ ਗੱਲ ਇੱਥੇ ਇਹ ਆ ਵੀ ਜਿਹੜੇ ਹੁਣ ਇਹ ਹਰਕਤਾਂ ਕਰਦੇ ਨੇ, ਜਿਹੜੇ ਬੰਦੇ ਬਾਹਰ ਬੈਠੇ ਭੜਕਾਉਂਦੇ ਨੇ, ਕੀ ਹਮੇਸ਼ਾ ਅਸੀਂ ਸਾਰੀ ਜ਼ਿੰਦਗੀ ਇੱਦਾਂ ਹੀ ਸਿੱਧੀ ਲੜਾਈ ਲੜਦੇ ਰਵਾਂਗੇ ਤੇ ਇੱਦਾਂ ਹੀ ਆਪਦਾ ਨੁਕਸਾਨ ਕਰਾਉਂਦੇ ਰਵਾਂਗੇ? ਕਦੇ ਵੀ ਅਸੀਂ ਹੋਰ ਕੰਟਰੀਆਂ ਜਿਨ੍ਹਾਂ ਦੀਆਂ ਅਸੀਂ ਐਗਜ਼ਾਮਪਲਾਂ ਦਿੰਦੇ ਹਾਂ, ਇਜ਼ਰਾਈਲ ਦੀਆਂ ਦਿੰਦੇ ਹਾਂ, ਯਹੂਦੀਆਂ ਦੀਆਂ ਦਿੰਦੇ ਹਾਂ, ਕੀ ਉਹਨਾਂ ਵਾਂਗ ਕਦੇ ਵੀ ਸਮਾਰਟ ਹੋ ਕੇ ਨਹੀਂ ਅਸੀਂ ਲੜਨਾ ਸਿੱਖਾਂਗੇ? ਕੀ ਸਾਰੀ ਜ਼ਿੰਦਗੀ ਇੱਦਾਂ ਹੀ ਮਾਵਾਂ ਵਿਲਕਦੀਆਂ ਰਹਿਣਗੀਆਂ? ਕੀ ਇੱਦਾਂ ਹੀ ਮਾਵਾਂ ਦੇ ਪੁੱਤ ਜਿਹੜੇ ਇਸ ਦੁਨੀਆ ਤੋਂ ਜਾਂਦੇ ਰਹਿਣਗੇ? ਪਰ ਕਾਰਨ ਇਹ ਆ ਇਹਦੇ ਪਿੱਛੇ ਜਿਹੜੇ ਇਹ ਕੰਮ ਕਰਾਉਂਦੇ ਆ, ਦੇਖੋ ਪੰਜਾਬ ਪੁਲਿਸ ਜਾਂ ਉੱਥੋਂ ਦਾ ਸਿਸਟਮ ਆ ਜਾਂ ਜਿਹੜੀ ਇੰਡੀਆ ਦੀ ਪੁਲਿਸ ਆ, ਉਹ ਤਾਂ ਇੱਕ ਅੱਤ ਦਰਜੇ ਦੀ ਜਿਹੜੀ ਆ ਜ਼ੁਲਮ ਕਰਨ ਵਾਲੀ ਮੰਨੀ ਗਈ ਆ। ਪਰ ਜੇ ਇੱਕ ਧਿਰ ਜ਼ੁਲਮ ਕਰਨ ਵਾਲੀ ਮੰਨੀ ਜਾਵੇ ਤਾਂ ਉਹ ਤੋਂ ਬਾਅਦ ਸਿਆਣਪ ਉਸ ਬੰਦੇ ਦੀ ਹੁੰਦੀ ਹੈ ਜਿਹੜਾ ਉਸ ਧਿਰ ਦਾ ਸਮਾਰਟ ਬਣ ਕੇ, ਸਿਆਣਾ ਬਣ ਕੇ ਆਪਦਾ ਬਿਨਾਂ ਕੋਈ ਨੁਕਸਾਨ ਕਰਾਏ ਹੋਏ ਮੁਕਾਬਲਾ ਕਰਦਾ ਆ। ਪਰ ਨਹੀਂ, ਸਾਡੇ ਵਾਲਿਆਂ ਨੂੰ ਤਾਂ ਇਹੀ ਲੱਗਦਾ ਆ ਵੀ ਅਸੀਂ ਵੱਧ ਤੋਂ ਵੱਧ ਜਿਹੜਾ ਆ ਉੱਥੇ ਜਿੰਨੇ ਵੀ ਬੰਦੇ ਮਰਦੇ ਆ, ਕਤਲੋਗਾਰਤ ਹੁੰਦੀ ਆ। ਇਹ ਜਿਹੜੀਆਂ ਬਾਹਰ ਬੈਠੀਆਂ ਗਿਰਜਾਂ ਇਹ ਚਾਹੁੰਦੀਆਂ ਵੀ ਜਿੰਨੀ ਵੀ ਉੱਥੇ ਕਤਲੋਗਾਰਤ ਹੋਵੇ ਤੇ ਓਨਾ ਹੀ ਜਿਹੜਾ ਆ ਇਹਨਾਂ ਨੂੰ ਇੱਥੇ ਬਾਹਰ ਬੈਠਿਆਂ ਨੂੰ ਫਾਇਦਾ ਹੁੰਦਾ ਆ, ਓਨੀਆਂ ਹੀ ਵੱਧ ਟਾਰਾਂ ਮਾਰਦੇ ਨੇ। ਜਿੱਦਾਂ ਉਹ ਮੁੰਡਿਆਂ ਦੇ ਐਨਕਾਊਂਟਰ ਦੀ ਖਬਰ ਆਉਂਦੀ ਹੈ ਤੇ ਇੱਥੇ ਜਿਹੜੇ ਸੋਸ਼ਲ ਪਲੇਟਫਾਰਮ ਨੇ, ਖਾਸ ਕਰਕੇ ਜਿਵੇਂ ਟਿਕਟੌਕ ਵਗੈਰਾ, ਉਹਦੇ ਉੱਪਰ ਇਕੱਲਾ ਇਹਨਾਂ ਦੇ ਖੁਸ਼ੀ ਦੇ ਵਿੱਚ ਗਿੱਧੇ ਭੰਗੜੇ ਨਹੀਂ ਪਾਏ ਗਏ, ਅਦਰਵਾਈਜ਼ ਦਿਲਾਂ ਦੇ ਵਿੱਚ ਇਹਨਾਂ ਦੇ ਉਸ ਟਾਈਮ ਤੇ ਇੱਦਾਂ ਹੀ ਭੰਗੜੇ ਪੈਂਦੇ ਸੀਗੇ, ਇਹਨਾਂ ਦੇ ਦਿਲਾਂ ਦੇ ਵਿੱਚ ਲੱਡੂ ਹੀ ਫੁੱਟਦੇ ਸੀਗੇ। ਤੇ ਇਹਨਾਂ ਨੂੰ ਇਹ ਸੀ ਵੀ ਇਹ ਗਿਣਤੀ ਤਿੰਨਾਂ ਤੋਂ ਤੀਹ ਕਿਉਂ ਨਹੀਂ ਹੋਈ ਤੇ ਤੀਹਾਂ ਤੋਂ ਤਿੰਨ ਸੌ ਕਿਉਂ ਨਹੀਂ ਹੋਈ।
ਹਾਂਜੀ, ਚੱਲਦੇ ਇੱਕ ਵਾਰੀ ਸਾਨੂੰ ਵੇਖ ਲੈਣ ਦਿਓ ਬਸ, ਇੱਕ ਵਾਰੀ ਵੇਖ ਲੈਣ ਦਿਓ, ਸੱਚ ਹੈ ਜਾਂ ਝੂਠ ਹੈ।
ਤੇ ਇਹ ਹਰ ਵਕਤ ਗੁਰੂ ਮਹਾਰਾਜ ਅੱਗੇ ਖੜ੍ਹ ਕੇ ਅਰਦਾਸ ਕਰਦੇ ਆ ਵੀ ਰੱਬਾ ਛੇਤੀ ਤੇ ਜਲਦੀ ਕਰ ਵੀ ਜਿਹੜੀ ਇਹ ਗਿਣਤੀ ਆ ਤਿੰਨ ਸੌ ਤੋਂ ਤਿੰਨ ਹਜ਼ਾਰ ਕਰ, ਤੇ ਫਿਰ ਅਸੀਂ ਇਹ ਢੰਡੋਰਾ ਜਿਹੜਾ ਪਿੱਟ ਗਏ ਤੇ ਫਿਰ ਸਾਡੀਆਂ ਦਿਮਾਗ ਤੋਂ ਫਿਰ ਬਾਹਰਲੀਆਂ ਕੰਟਰੀਆਂ ਦੇ ਵਿੱਚ ਹੋਰ ਆਰਗੇਨਾਈਜੇਸ਼ਨ ਦੀਆਂ ਚਿੱਠੀਆਂ ਵਿਕਣ ਲੱਗਣ, ਉਹਦੇ ਬਿਹਾਫ 'ਤੇ ਗ੍ਰੀਨ ਕਾਰਡ ਮਿਲਣ ਲੱਗਣ ਤੇ ਇਹ ਗਿਰਜਾਂ ਜਿਹੜਾ ਨਵੇਂ ਮੁਰਦੇ ਲੱਭ ਕੇ ਉਹਨਾਂ ਦਾ ਮਾਸ ਨੋਚਣ ਲੱਗਣ। ਪਰ ਕਦੇ ਪੰਜਾਬ ਬੈਠੇ ਜਿਹੜੇ ਭੋਲੇ ਭਾਲੇ ਲੋਕ ਆ ਜਾਂ ਜਿਹੜੇ ਇੱਥੇ ਵੀ ਇਨੋਸੈਂਟ ਲੋਕ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਜਾਂਦੇ ਆ, ਕਦੇ ਪੁੱਛਿਓ ਤਾਂ ਸਹੀ ਯਾਰ ਵੀ ਤੁਹਾਡੇ ਬੱਚਿਆਂ ਦੇ ਕਦੇ ਖਰੋਚ ਤੱਕ ਵੀ ਨਹੀਂ ਆਉਂਦੀ ਜਿਹੜੇ ਬਾਹਰ ਬੈਠੇ ਆ, ਤੇ ਕੀ ਗੱਲ ਬਈ ਸਾਰਾ ਨੁਕਸਾਨ ਆ ਜਿਹੜਾ ਪੰਜਾਬ ਵਿੱਚ ਵਸਦੇ ਜਵਾਕਾਂ ਦਾ ਹੀ ਕਿਉਂ ਹੁੰਦਾ ਆ?
ਪਹੁੰਚ ਵੀ ਨਹੀਂ ਸਕਦਾ ਉਹ ਬੱਚਾ, ਜੇ ਹੈ ਅਨਪੜ੍ਹ ਜੋ, ਉਹਨੂੰ ਤਾਂ ਇੱਥੋਂ ਘਲਾ ਦਈਏ ਕਿਤੇ ਕਲਾਨੌਰ ਤੇ ਕਲਾਨੌਰ ਪਰਲੇ ਬੰਨੇ ਛੱਡ ਆਈਏ, ਉਹ ਤਾਂ ਵੀ ਨਹੀਂ ਆ ਸਕਦਾ।
देखिए, आज तड़के सुबह पंजाब पुलिस की गुरदासपुर जनपद की टीम ने थाना पूरनपुर आकर प्रभारी को ये सूचना दी कि उनके वहां कुछ दिन पहले बख्शोवाल पुलिस चौकी पर खालिस्तानी आतंकवादियों द्वारा एक ग्रेनेड फेंका गया था। वो संदिग्ध पूरनपुर थाना क्षेत्र में छुपे हुए हो सकते हैं। इस सूचना पर तत्काल इनके द्वारा मुझे अवगत कराया गया और अन्य उच्च अधिकारियों को अवगत कराया गया। तत्काल डेल्टा के माध्यम से पूरे जनपद की नाकाबंदी कर चेकिंग शुरू कराई गई। तभी खमरिया पॉइंट जो पूरनपुर थाना क्षेत्र में पड़ता है, वहां पर तैनात पुलिस पिकेट ने यह बताया कि एक बाइक सवार तीन संदिग्ध नवयुवक, जिनके पास कुछ संदिग्ध वस्तुएं होना प्रतीत होता है, वो तेजी से बाइक चलाकर, खतरनाक तरीके से बाइक चलाकर जनपद Pilibhit की तरफ गए हैं। तत्काल पंजाब पुलिस की टीम और हमारे थाना पूरनपुर पुलिस प्रभारी ने उनका पीछा किया। दूसरी तरफ से जो इधर के आने वाले संभावित रास्ते हैं उस पर थाना गजरौला और थाना माधोटांडा दोनों को अलर्ट किया गया और उधर से मेरे द्वारा भी इधर मूव किया गया। जो पुल पड़ता है पूरनपुर से Pilibhit के बीच में, जो निर्माणाधीन पुल है, उस पर इनके द्वारा ये नहर पटरी पर मुड़ गए। जब पीछा किया गया और इन्हें ललकारा गया तो इन्होंने पुलिस पर फायर शुरू कर दिया। जवाबी फायरिंग में तीनों आतंकवादी घायल हुए हैं, उन्हें सी एच सी पूरनपुर भेजा गया है। उनके पास से दो ए के सैंतालीस, दो फॉरेन मेड ग्लॉक पिस्टल और भारी मात्रा में एमुनिशन बरामद हुआ है। उनके बारे में जो बातें बताई गई हैं पंजाब पुलिस के द्वारा कि इनका कुछ फॉरेन कनेक्शन भी है, उसके संबंध में पूरी वैधानिक कार्रवाई की जा रही है। सबसे पहले इन्हें प्राथमिक उपचार कर सी एच सी भेजा गया है और उसके बाद जैसा भी डॉक्टरों द्वारा कहा जा रहा है वैसी चीजें की जा रही हैं।
ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page TEJPREETTALKS ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅਸੀਂ ਕ੍ਰਾਈਮ ਦੀ ਦੁਨੀਆ ਦੀ ਕੋਈ ਨਾ ਕੋਈ ਖਬਰ ਕਹਾਣੀ ਦੇ ਰੂਪ ਦੇ ਵਿੱਚ ਲੈ ਕੇ ਆਉਂਦੇ ਹਾਂ ਜਾਂ ਕ੍ਰਾਈਮ ਦੀ ਦੁਨੀਆ ਦੀ ਕਿਸੇ ਨੌਜਵਾਨ ਦੀ ਜ਼ਿੰਦਗੀ ਦੇ ਆਧਾਰਿਤ ਕਹਾਣੀ ਤੱਥਾਂ ਦੇ ਆਧਾਰ ਤੇ ਨਸ਼ਰ ਕਰੀਦੀ ਆ। ਸੋ ਅੱਜ ਤੁਸੀਂ ਥੰਬਨੇਲ ਤੋਂ ਅੰਦਾਜ਼ਾ ਲਾ ਹੀ ਲਿਆ ਹੋਣਾ, ਉੱਤਰ ਪ੍ਰਦੇਸ਼ ਦੇ Pilibhit ਵਿੱਚ ਹੋਏ ਤਿੰਨ ਨੌਜਵਾਨਾਂ ਦਾ ਬੀਤੇ ਦਿਨੀ ਜੋ ਮੁਕਾਬਲਾ ਹੋਇਆ, ਉਸ ਮੁਕਾਬਲੇ ਦੇ ਵਿੱਚ ਜੋ ਤਿੰਨ ਨੌਜਵਾਨ ਮਾਰੇ ਗਏ ਆ, ਜਿਨ੍ਹਾਂ ਦੇ ਨਾਮ ਗੁਰਵਿੰਦਰ, ਬਰਿੰਦਰ ਤੇ ਜਸ਼ਨਪ੍ਰੀਤ ਸੀ। ਸੋ ਮੁਕਾਬਲੇ ਤੋਂ ਬਾਅਦ ਇਹਨਾਂ ਤਿੰਨਾਂ ਨੌਜਵਾਨਾਂ ਬਾਰੇ ਵੱਖ-ਵੱਖ ਤੱਥਾਂ ਦੇ ਆਧਾਰ ਤੇ ਖਬਰਾਂ ਨਿਕਲ ਕੇ ਆਈਆਂ ਨੇ, ਲੋਕਾਂ ਦੀਆਂ ਟਿੱਪਣੀਆਂ ਨੇ, ਸੋਸ਼ਲ ਮੀਡੀਆ ਭਰਿਆ ਪਿਆ। ਸਾਨੂੰ ਵੀ ਇੰਸਟਾਗ੍ਰਾਮ ਤੇ ਬਹੁਤ ਮੈਸੇਜ ਆਏ ਵੀ ਤੁਸੀਂ ਬੋਲੋ। ਸੋ ਅਸੀਂ ਦੇਖਦੇ ਸੀਗੇ ਵੀ ਕੌਣ ਕੀ ਕਹਿੰਦਾ। ਬਹੁਤ ਸੀਨੀਅਰ ਪੱਤਰਕਾਰਾਂ ਨੇ ਵੀ ਇਸ ਮੁੱਦੇ ਉੱਤੇ ਗੱਲਾਂ ਕੀਤੀਆਂ ਨੇ, ਉਹਨਾਂ ਨੇ ਵੀ ਤੱਥਾਂ ਦੇ ਆਧਾਰ ਤੇ, ਬਲਜੀਤ ਸਿੰਘ ਪਰਮਾਰ ਨੇ ਵੀ ਬਹੁਤ ਬੇਬਾਕੀ ਨਾਲ ਗੱਲਾਂ ਕੀਤੀਆਂ ਨੇ ਕਿ ਪੁਲਿਸ ਦੀ ਜਿਹੜੀ ਕਾਰਜਕਾਰੀ ਆ ਜੋ ਹੋਈ ਆ, ਜਦੋਂ ਇਹਨਾਂ ਨੌਜਵਾਨਾਂ ਦਾ ਮੁਕਾਬਲਾ ਬਣਾਇਆ, ਮੁਕਾਬਲੇ ਤੋਂ ਬਾਅਦ ਇਹ ਨੌਜਵਾਨਾਂ ਨੂੰ ਹਸਪਤਾਲ ਦੇ ਵਿੱਚ ਵੀ ਭਰਤੀ ਕਰਾਇਆ ਗਿਆ, ਪਰ ਅੰਤ ਇੱਕ ਹੀ ਖਬਰ ਆਉਂਦੀ ਆ ਵੀ ਤਿੰਨੇ ਨੌਜਵਾਨ ਜੋ ਮੁਕਾਬਲੇ ਦੇ ਵਿੱਚ ਮਾਰੇ ਗਏ। ਸੋ ਜਿਵੇਂ ਕਿ ਤੁਸੀਂ ਦੇਖਿਆਗਾ ਵੀ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਟਿੱਪਣੀਆਂ ਨਿਕਲ ਕੇ ਆਈਆਂ ਨੇਗੀਆਂ ਵੀ ਇਹ ਨੌਜਵਾਨ, ਜਿਵੇਂ ਕਿ ਫੋਟੋਆਂ ਨੇ ਇਹਨਾਂ ਨੌਜਵਾਨਾਂ ਦੀਆਂ, ਤਿੰਨਾਂ ਦੀਆਂ ਫੋਟੋਆਂ ਤੋਂ ਬਾਅਦ ਉਹੀ ਕੱਪੜਿਆਂ ਦੇ ਵਿੱਚ ਹਸਪਤਾਲ ਦੇ ਵਿੱਚ ਇਹਨਾਂ ਦੀਆਂ ਮ੍ਰਿਤਕ ਦੇਹਾਂ ਪਈਆਂ ਨੇਗੀਆਂ। ਸੋ ਪਹਿਲੀ ਤਾਂ ਗੱਲ ਇਹ ਹੈ ਵੀ ਅਸੀਂ ਇਸ ਖਬਰ ਬਾਰੇ ਬੋਲਣਾ ਇਸ ਕਰਕੇ ਨਹੀਂ ਸੀ ਚਾਹੁੰਦੇ ਵੀ ਬੜਾ ਮਾੜਾ ਹੋਇਆ। ਮਾੜਾ ਇਸ ਕਰਕੇ ਹੋਇਆ ਵੀ ਜੋ ਤਿੰਨ ਨੌਜਵਾਨ ਸੀ ਉਹਨਾਂ ਦੇ ਘਰ ਖਤਮ ਹੋ ਗਏ, ਉਹਨਾਂ ਦੇ ਪਰਿਵਾਰ ਦੇਖੇ ਨਹੀਂ ਜਾਂਦੇ। ਪਰਿਵਾਰ ਦੀਆਂ ਵੀ ਇੰਟਰਵਿਊ ਆਈਆਂ ਨੇਗੀਆਂ। ਇੰਟਰਵਿਊ ਦੇ ਵਿੱਚ ਇੱਕ ਨੌਜਵਾਨ ਦੀ ਵਾਈਫ ਨੇ ਵੀ ਇੰਟਰਵਿਊ ਦਿੱਤੀ ਹੈ ਵੀ ਉਹ ਇੰਨਾ ਕੁ ਸਿੰਪਲ ਤੇ ਸਾਧ ਬੰਦਾ ਸੀਗਾ ਜਿਸ ਨੂੰ ਕਿ ਪੈਸੇ ਗਿਣਨੇ ਵੀ ਨਹੀਂ ਸੀ ਆਉਂਦੇ। ਸੋ ਇੱਕ ਨੌਜਵਾਨ ਦੇ ਪਿਤਾ ਨੇ ਦੱਸਿਆਗਾ ਵੀ ਜੇ ਅਸੀਂ ਸਾਡੇ ਮੁੰਡੇ ਨੂੰ ਇੱਕ ਪਿੰਡ ਛੱਡੇ ਆਉਂਦੇ ਤਾਂ ਉਹਨੇ ਦੂਸਰੇ ਪਿੰਡ ਨਹੀਂ ਸੀ ਆਉਣਾ, ਵੀ ਇੰਨਾ ਜ਼ਿਆਦਾ ਉਹ ਸਿੰਪਲ ਸੀਗਾ, ਵੀ ਇੰਨਾ ਕੁ ਉਹਦਾ ਦਿਮਾਗ ਸੀਗਾ। ਬੜੇ ਦੁੱਖ ਦੀ ਗੱਲ ਆ ਕਿਉਂਕਿ ਕੌਣ ਗਏ ਆ, ਜਿਵੇਂ ਅਕਸਰ ਆਪਾਂ ਕਹਿੰਦੇ ਆ ਵੀ ਗਏ ਆਪਣੇ ਹੀ ਆ, ਆਪਣੇ ਪੰਜਾਬ ਦੇ ਹੀ ਗਏ ਆ, ਮਿੱਟੀ ਨਾਲ ਜੁੜੇ ਵੇ ਗਏ ਆ, ਆਪਣੇ ਪੰਜਾਬੀ ਭਰਾ ਗਏ ਆ। ਇਸ ਕਰਕੇ ਮਨ ਵਾਕਿਆ ਹੀ ਉਦਾਸ ਸੀਗਾ। ਪਰ ਹੁਣ ਜੋ ਇਸ ਐਨਕਾਊਂਟਰ ਤੋਂ ਬਾਅਦ ਗੱਲਾਂ ਨਿਕਲ ਕੇ ਆਈਆਂ ਨੇਗੀਆਂ, ਤੱਥਾਂ ਦੇ ਆਧਾਰ ਤੇ ਕੁਝ ਮੈਂ ਗੱਲਾਂ ਕਰਨੀਆਂ ਨੇਗੀਆਂ ਵੀ ਇਹ ਨੌਜਵਾਨਾਂ ਦੇ ਜੋ ਐਨਕਾਊਂਟਰ ਬਾਰੇ ਸਾਨੂੰ ਲੋਕ ਕਹਿੰਦੇ ਸੀਗੇ ਵੀ ਤੁਸੀਂ ਬੋਲੋ, ਤੁਹਾਡੀ ਕੀ ਰਾਏ ਆ। ਦੇਖੋ, ਸਾਡੀ ਰਾਏ ਤਾਂ ਇਹੀ ਆ ਵੀ ਹੋਇਆ ਬੜਾ ਮਾੜਾ ਹੋਇਆ। ਜਿਵੇਂ ਮੈਂ ਅਕਸਰ ਕਹਿਣਾ ਹੁੰਦਾ ਵੀ ਕੋਈ ਕਿਤੇ ਵੀ ਜਦੋਂ ਇਨਸਾਨੀਅਤ ਦਾ ਘਾਣ ਹੁੰਦਾ, ਕਿਸੇ ਨੂੰ ਕੋਈ ਹੱਕ ਨਹੀਂ ਕਿਸੇ ਦੀ ਆਪਾਂ ਜਾਨ ਲਈਏ, ਸੋ ਉਦੋਂ ਮਾੜਾ ਕੋਈ ਕੰਮ ਨਹੀਂ ਹੁੰਦਾ। ਪਰ ਮੈਂ ਹੁਣ ਕੁਝ ਗੱਲਾਂ ਕਰਨੀਆਂ ਨੇਗੀਆਂ। ਗੱਲਾਂ ਇਸ ਕਰਕੇ ਕਰਨੀਆਂ ਨੇ ਕਿਉਂਕਿ ਇਹਨਾਂ ਦੇ ਐਨਕਾਊਂਟਰ ਤੋਂ ਬਾਅਦ ਜਦੋਂ ਇਹਨਾਂ ਦੇ ਸੰਸਕਾਰ ਵੀ ਹੋ ਗਏ, ਉਸ ਤੋਂ ਬਾਅਦ ਕੁਝ ਲੋਕਾਂ ਦੇ ਬਿਆਨ ਆਏ ਆ, ਉਸ ਤੋਂ ਬਾਅਦ ਕੁਝ ਗਰਮ ਖਿਆਲੀ ਨਿਕਲ ਕੇ ਆਏ ਆ ਜਿਨ੍ਹਾਂ ਦਾ ਇੱਕੋ ਹੀ ਮੋਟਿਵ ਹੁੰਦਾ, ਉਹ ਮੈਂ ਲਾਸਟ ਤੇ ਜਾ ਕੇ ਗੱਲ ਕਰੂੰਗਾ। ਪਹਿਲਾਂ ਤਾਂ ਆਪਾਂ ਮੇਨ ਗੱਲ ਤੇ ਆਈਏ, ਇਹ ਨੌਜਵਾਨ ਯੂਪੀ ਦੇ Pilibhit ਦੇ ਵਿੱਚ ਕਰਨ ਕੀ ਗਏ ਤੇ ਇਹੀ ਤਿੰਨੇ ਨੌਜਵਾਨ ਹੀ ਪੁਲਿਸ ਦਾ ਸ਼ਿਕਾਰ ਕਿਉਂ ਹੋਏ? ਪਹਿਲਾਂ ਤਾਂ ਇਹ ਗੱਲ ਤੇ ਗੌਰ ਕਰਨ ਵਾਲੀ ਆ ਗਈ। ਅਠਾਰਾਂ ਤੋਂ ਉੱਨੀ ਦਸੰਬਰ ਦੀ ਰਾਤ ਨੂੰ ਇਹਨਾਂ ਨੌਜਵਾਨਾਂ ਨੇ ਗ੍ਰਨੇਡ ਨਾਲ ਬਕਸੀ ਵਾਲਾ ਦੀ ਚੌਂਕੀ ਦੇ ਉੱਤੇ ਹਮਲਾ ਕੀਤਾ ਸੀ। ਜੇ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਇਹਨਾਂ ਦੇ ਐਨਕਾਊਂਟਰ ਤੋਂ ਪਹਿਲਾਂ ਵੱਖ-ਵੱਖ ਥਾਣਿਆਂ ਦੇ ਵੱਖ-ਵੱਖ ਚੌਂਕੀਆਂ ਦੇ ਛੇ ਜਗ੍ਹਾ ਗ੍ਰਨੇਡਾਂ ਦੇ ਨਾਲ ਹਮਲਾ ਹੋ ਚੁੱਕਿਆ ਸੀਗਾ। ਹੁਣ ਜੇ ਆਪਾਂ ਗੱਲ ਕਰੀਏ ਵੀ ਇੰਡੀਆ ਦੀ ਕਿਸੇ ਵੀ ਸਟੇਟ ਦੇ ਵਿੱਚ, ਚਾਹੇ ਉਹ ਪੰਜਾਬ ਹੋਵੇ, ਚਾਹੇ ਹਰਿਆਣਾ ਹੋਵੇ, ਚਾਹੇ ਹਿਮਾਚਲ ਹੋਵੇ, ਚਾਹੇ ਹੋਰ ਵੀ ਹੋਵੇ, ਉੱਥੇ ਦੀ ਇੱਕ ਪਰਮਾਨੈਂਟ ਸਰਕਾਰ ਮੰਨੀ ਜਾਂਦੀ ਆ ਪੁਲਿਸ। ਹੁਣ ਜਿਵੇਂ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਪਰਮਾਨੈਂਟ ਸਰਕਾਰ ਆ ਗਈ, ਉਹ ਇੱਕ ਤੀਜਾ ਧੜਾ ਮੰਨਿਆ ਜਾਂਦਾ ਹੈਗਾ। ਹੁਣ ਜਦੋਂ ਤੀਜੇ ਧੜੇ ਦੇ ਉੱਤੇ ਸਰਕਾਰੀ ਕਿਸੇ ਅਦਾਰੇ ਦੇ ਉੱਤੇ ਐਡਾ ਵੱਡਾ ਹਮਲਾ ਹੋਊਗਾ ਗ੍ਰਨੇਡ ਨਾਲ, ਉਸ ਤੋਂ ਬਾਅਦ ਪੁਲਿਸ ਦੀ ਵੀ ਬਦਨਾਮੀ ਹੁੰਦੀ ਆ। ਵਰਲਡ ਲੈਵਲ ਦੇ ਉੱਤੇ ਜਿਹੜੀ ਸਿਆਸਤ ਚੱਲਦੀ ਹੁੰਦੀ ਹੈਗੀ, ਸੋਸ਼ਲ ਮੀਡੀਆ ਦਾ ਦੌਰ ਆ, ਪੁਲਿਸ ਦੀ ਬਦਨਾਮੀ, ਸਟੇਟ ਦੀ ਬਦਨਾਮੀ, ਸਟੇਟ ਤੋਂ ਬਾਅਦ ਜਿਹੜੀ ਗ੍ਰਹਿ ਮੰਤਰਾਲਾ, ਪ੍ਰਧਾਨ ਮੰਤਰੀ ਤਾਂ ਤੱਕ ਗੱਲਾਂ ਵਗ ਜਾਂਦੀਆਂ ਨੇ, ਸੋ ਉਹਨਾਂ ਦੀਆਂ ਵੀ ਬਦਨਾਮੀਆਂ ਹੁੰਦੀਆਂ। ਬਦਨਾਮੀਆਂ ਦਾ ਕਾਰਨ ਕੀ ਆ? ਹਰ ਦੇਸ਼ ਦਾ ਕਿਸੇ ਨਾ ਕਿਸੇ ਦੇਸ਼ ਦੇ ਨਾਲ ਕਿਸੇ ਨਾ ਕਿਸੇ ਵਿਚਾਰਕ ਮਤਭੇਦਾਂ ਨੂੰ ਲੈ ਕੇ ਰੌਲਾ ਗਾ। ਵੱਖ-ਵੱਖ ਦੇਸ਼ਾਂ ਦੇ ਵਿੱਚ ਆਪਾਂ ਫਿਲਮਾਂ 'ਚ ਵੀ ਦੇਖਿਆਗਾ ਵੀ ਹਰ ਦੇਸ਼ ਦੇ ਵਿੱਚ ਕਿਸੇ ਨਾ ਕਿਸੇ ਦੇਸ਼ ਦੀ ਏਜੰਸੀਆਂ ਦੇ ਬੰਦੇ ਬੈਠੇ ਹੁੰਦੇ ਆ, ਸਿਰਫ ਉਹ ਇਹੀ ਇਨਪੁਟਾਂ ਦਿੰਦੇ ਹੁੰਦੇ ਹੈਗੇ ਵੀ ਇਹਨਾਂ ਦੇ ਦੇਸ਼ ਦੇ ਵਿੱਚ ਆਹ ਕੁਝ ਹੋਈ ਜਾਂਦਾ ਹੈਗਾ, ਇਹਨਾਂ ਨੇ ਆਪ ਦਾ ਦੇਸ਼ ਸਵਾਹ ਬਚਾਉਣਾਗਾ, ਜਿਨ੍ਹਾਂ ਤੋਂ ਇਹੀ ਚੀਜ਼ਾਂ ਕੰਟਰੋਲ ਨਹੀਂ ਹੋ ਰਹੀਆਂ ਵੀ ਇਹਨਾਂ ਦੇ ਦੇਸ਼ ਦੇ ਹੀ ਨਾਗਰਿਕ, ਇਹਨਾਂ ਦੀ ਸਟੇਟ ਦੇ ਹੀ ਨਾਗਰਿਕ ਇਹਨਾਂ ਦੀ ਸਟੇਟ ਦੇ ਸਰਕਾਰੀ ਅਦਾਰਿਆਂ ਤੇ ਹਮਲੇ ਕਰੀ ਜਾਂਦੇ ਹੈਗੇ। ਸੋ ਜਦੋਂ ਇਹੋ ਜਿਹਾ ਕੋਈ ਵੱਡਾ ਕਾਂਡ ਹੋਵੇ, ਉੱਥੇ ਤੁਸੀਂ ਬਚਾਅ ਦੀ, ਰਹਿਮ ਦੀ ਅਪੀਲ ਤਾਂ ਭੁੱਲ ਹੀ ਜਾਓ ਵੀ ਪੁਲਿਸ ਤੁਹਾਨੂੰ ਬਖਸ਼ੂਗੀ। ਮੈਂ ਬੜੀ ਬੇਬਾਕੀ ਨਾਲ ਦੱਸ ਦਾਂਗਾ, ਕਿਉਂਕਿ ਮੇਰਾ ਜਿਹੜਾ, ਜਿਵੇਂ ਮੈਂ ਦੱਸਿਆ ਵੀ ਮੇਰਾ ਖਿੱਤਾ ਹੈ ਨਹੀਂਗਾ ਇਹ, ਪਰ ਮੈਂ ਹੁਣ ਇਸ ਖਿੱਤੇ ਦੇ ਵਿੱਚ ਜਿੰਨਾ ਕੁ ਮੈਂ ਸਿੱਖਿਆਗਾ ਜਾਂ ਤੁਹਾਡੇ ਸਹਿਯੋਗ ਦੇ ਨਾਲ ਜਿੰਨੀ ਕੁ ਬੁੱਧੀ ਬਖਸ਼ੀ ਹੈ ਜਾਂ ਜੋ ਮੇਰੇ ਨਾਲ ਕੁਝ ਬੁੱਧੀਜੀਵੀ ਜੁੜੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਤਾਂ ਕੁਝ ਗੱਲਾਂ ਪਤਾ ਹੀ ਲੱਗਦੀਆਂ ਨੇ, ਕਿਉਂਕਿ ਸਾਡੇ ਤੋਂ ਸੀਨੀਅਰ ਬਹੁਤ ਵੱਡੇ ਵੱਡੇ ਅਦਾਰੇ ਨੇਗੇ। ਜੇ ਆਪਾਂ ਦੇਖੀਏ, ਪੰਜਾਬ ਦੇ ਇਹ ਤਿੰਨ ਨੌਜਵਾਨਾਂ ਦਾ ਪਹਿਲੀ ਵਾਰ ਐਨਕਾਊਂਟਰ ਨਹੀਂ ਹੋਇਆ। ਪੰਜਾਬ ਦੇ ਵਿੱਚ ਜੇ ਮੈਂ ਗੱਲ ਕਰਾਂ, ਅੱਜ ਤੋਂ ਕੁਝ ਮਹੀਨੇ ਪਿੱਛੇ ਜਾਈਏ ਤਾਂ ਕਾਲੇ ਧਨੌਲੇ ਵਾਲੇ ਦਾ ਵੀ ਐਨਕਾਊਂਟਰ ਹੋਇਆ, ਜਿਹਦੀ ਕਿ ਆਪਾਂ ਰਿਪੋਰਟ ਵੀ ਪਾਈ ਸੀ ਤਿੰਨ ਪਾਰਟਾਂ ਦੇ ਵਿੱਚ। ਜੇ ਉਸ ਤੋਂ ਥੋੜਾ ਜਿਹਾ ਪਿੱਛੇ ਜਾਈਏ ਤਾਂ ਤਿੰਨ ਨੌਜਵਾਨਾਂ ਦਾ ਜੀਰੇ ਦੇ ਵਿੱਚ ਐਨਕਾਊਂਟਰ ਹੋਇਆ ਸੀ, ਜਿਸ ਦੇ ਵਿੱਚ ਦੋ ਨੌਜਵਾਨ ਸੀ ਤੇ ਇੱਕ ਨੌਜਵਾਨ ਅੱਜ ਵੀ ਜਿਉਂਦਾ ਗਾ, ਜੋ ਜੇਲ੍ਹ ਦੇ ਵਿੱਚ ਆਪਦੀ ਸਜ਼ਾ ਪੂਰੀ ਕਰ ਰਿਹਾ ਹੈਗਾ। ਹੁਣ ਸਾਰੇ ਪ੍ਰਸ਼ਾਸਨ ਪੰਜਾਬ ਦੀ ਪੁਲਿਸ ਨੂੰ ਦੋਸ਼ ਨਹੀਂ ਦਿੱਤਾ ਜਾ ਸਕਦਾ, ਕਿਉਂਕਿ ਸਾਰੇ ਪੰਜਾਬ ਦੀ ਪੁਲਿਸ ਇੱਕੋ ਜਿਹੀ ਨਹੀਂ ਹੁੰਦੀ। ਜੇ ਹੁਣ ਦੇਖੀਏ ਤਾਂ ਜੀਰੇ ਜਦੋਂ ਐਨਕਾਊਂਟਰ ਹੋਇਆ ਸੀ ਤਾਂ ਉਹ ਵੀ ਪੁਲਿਸ ਵਾਲੇ ਸੀ ਜਿਨ੍ਹਾਂ ਨੇ ਦੋ ਨੌਜਵਾਨਾਂ ਨੂੰ ਮੁਕਾਬਲੇ ਦੇ ਵਿੱਚ ਢੇਰ ਕਰਤਾ ਸੀ, ਤੇ ਇੱਕ ਪੁਲਿਸ ਵਾਲਾ ਉਹ ਵੀ ਸੀ ਜਦੋਂ ਇੱਕ ਮੁੰਡਾ ਜ਼ਿੰਦਗੀ ਤੇ ਮੌਤ ਦੀ ਲੜਾਈ ਲੜਦਾ ਸੀ ਤਾਂ ਉਹਨੂੰ ਇੱਕ ਮੁਲਾਜ਼ਮ ਹਸਪਤਾਲ ਦੇ ਵਿੱਚ ਸਹੀ ਮੌਕੇ ਸਹੀ ਸਮੇਂ ਭਰਤੀ ਕਰਾਉਂਦਾ ਗਾ, ਉਹਦਾ ਟ੍ਰੀਟਮੈਂਟ ਕਰਾਉਂਦਾ ਗਾ, ਤਾਂ ਉਹ ਜਾ ਕੇ ਜ਼ਿੰਦਗੀ ਦੀ ਜੰਗ ਜਿੱਤਦਾ। ਵੀ ਸਾਰੀ ਪੰਜਾਬ ਪੁਲਿਸ ਜਾਂ ਕਿਸੇ ਵੀ ਸਟੇਟ ਦੀ ਪੁਲਿਸ ਨੂੰ ਇੱਕੋ ਰੱਸੇ ਲੰਘਾ ਨਹੀਂ ਸਕਦੇ ਆਪਾਂ। ਹਾਂ, ਉਹ ਗੱਲ ਜੁਦਾ ਗੀ ਵੀ ਪੁਲਿਸ ਕਿਸੇ ਵੀ ਸਟੇਟ ਦੀ ਹੋਵੇ ਰੱਸੀ ਤੋਂ ਸੱਪ ਬਣਾ ਦਿੰਦੀ ਹੈਗੀ। ਹੁਣ ਮੈਂ ਗੱਲ ਕਰਨ ਜਾ ਰਿਹਾ ਗਾ ਜਿਹੜੇ ਇਸ ਨੌਜਵਾਨਾਂ ਦੀਆਂ ਲਾਸ਼ਾਂ ਤੇ ਸਿਆਸਤ ਕਰ ਰਹੇ ਆ। ਸਿਆਸਤ ਇਸ ਕਰਕੇ ਕਰ ਰਹੇ ਆ, ਉਹਨਾਂ ਦੇ ਬਿਆਨ ਆ ਰਹੇ ਆ, ਉਹਨਾਂ ਦਾ ਸਿਰਫ ਕੰਮ ਇਹ ਆ ਵੀ ਅਸੀਂ ਸਿਰਫ ਲਾਈਮਲਾਈਟ ਦੇ ਵਿੱਚ ਰਹਿਣਾ ਹੈਗਾ, ਅਸੀਂ ਸਿਰਫ ਹਾਈਲਾਈਟ ਰਹਿਣਾ ਹੈਗਾ, ਗਰਮ ਗਰਮ ਬਿਆਨ ਦੇ ਕੇ। ਹੁਣ ਪਹਿਲਾ ਬਿਆਨ ਤਾਂ ਇਹਨਾਂ ਦੇ ਐਨਕਾਊਂਟਰ ਤੋਂ ਬਾਅਦ ਤਾਂ ਪੰਨੂ ਅੰਕਲ ਦਾ ਆਉਂਦਾ, ਉਹਨਾਂ ਨੇ ਕਿਹਾ ਪੰਜ ਲੱਖ ਇਹਨਾਂ ਨੌਜਵਾਨਾਂ ਦੇ ਪਰਿਵਾਰਾਂ ਨੂੰ ਦਊਂਗਾ। ਪਹਿਲਾਂ ਮੈਂ ਪੁੱਛਣਾ ਚਾਹੂੰਗਾ ਵੀ ਪੰਨੂ ਅੰਕਲ, ਤਿੰਨ ਪਰਿਵਾਰਾਂ ਨੂੰ ਪੰਜ ਲੱਖ ਨਾਲ ਕੀ ਬਣੂਗਾ ਜੇ ਤੁਸੀਂ ਐਡੇ ਹੀ ਦਾਨੀ ਹੋ? ਦੋ ਦੋ ਲੱਖ ਪੂਰਾ ਵੀ ਨਹੀਂ ਆਇਆ, ਐਨੇ ਤਾਂ ਉਹ ਆਪਦੀ ਦਿਹਾੜੀ ਕਰਕੇ ਵੀ ਕਮਾ ਲੈਂਦੇ। ਦੂਸਰੀ ਗੱਲ, ਉਹਨਾਂ ਨੇ ਇਹ ਵੀ ਗੱਲ ਕਹੀ ਆ ਵੀ ਇਹਨਾਂ ਤਿੰਨਾਂ ਨੌਜਵਾਨਾਂ ਦੇ ਬਦਲੇ ਵਜੋਂ ਅਸੀਂ ਪ੍ਰਯਾਗਰਾਜ ਦੇ ਵਿੱਚ ਜੋ ਕੁੰਭ ਦਾ ਮੇਲਾ ਹੋਣ ਜਾ ਰਿਹਾ ਉੱਥੇ ਬੰਬ ਸਿੱਟਾਂਗੇ। ਉੱਥੇ ਬੰਬ ਸਿੱਟ ਕੇ ਪਬਲਿਕ ਦਾ ਕੀ ਕਸੂਰ? ਉਸ ਮੇਲੇ ਦੇ ਵਿੱਚ ਸਿੱਖ ਵੀ ਆਉਣਗੇ, ਹਿੰਦੂ ਵੀ ਆਉਣਗੇ, ਮੁਸਲਮਾਨ ਵੀ ਆਉਣਗੇ, ਸੋ ਉਹਨਾਂ ਦਾ ਕੀ ਕਸੂਰ? ਘਾਣ ਤਾਂ ਇਨਸਾਨੀਅਤ ਦਾ ਅੱਗੇ ਹੋਈ ਜਾਂਦਾ ਹੈਗਾ। ਸੋ ਉਸ ਤੋਂ ਬਾਅਦ ਕੁਝ ਬਿਆਨ ਹੋਰ ਨਿਕਲ ਕੇ ਆਏ ਆ ਜਿਹੜੇ ਮਤਲਬ ਇਹਨਾਂ ਨੌਜਵਾਨਾਂ ਨੂੰ ਹੁਣ ਪੰਥਕ ਧੜੇ ਦੇ ਨਾਲ ਜੋੜ ਰਹੇ ਆਗੇ। ਸੋ ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਗਾ, ਜਦੋਂ ਇਹ ਨੌਜਵਾਨਾਂ ਦਾ ਐਨਕਾਊਂਟਰ ਹੋ ਗਿਆ, ਇਹਨਾਂ ਦੀਆਂ ਮ੍ਰਿਤਕ ਦੇਹਾਂ ਪਰਿਵਾਰ ਹਵਾਲੇ ਕਰ ਦਿੱਤੀਆਂ ਸੀ, ਤਾਂ ਪਰਿਵਾਰ ਨੇ ਇੰਟਰਵਿਊ ਵੀ ਦਿੱਤੀਆਂ ਸੀ। ਇੱਕ ਨੌਜਵਾਨ ਦੇ ਪਰਿਵਾਰ ਨੇ ਇੰਟਰਵਿਊ ਦਿੱਤੀ ਸੀ, ਉਹਨਾਂ ਨੇ ਕਿਹਾ ਸੀ ਵੀ ਜੋ ਸਾਡਾ ਮੁੰਡਾ ਸੀ ਉਸ ਦੇ ਗੋਲੀ ਦਾ ਨਿਸ਼ਾਨ ਨਹੀਂ ਸੀ, ਉਸ ਦੇ ਗਲੇ ਦੇ ਉੱਤੇ ਨੀਲਾ ਹੋਇਆ ਪਿਆ ਸੀਗਾ, ਉਸ ਨੂੰ ਗਲਾ ਘੁੱਟ ਕੇ ਮਾਰਿਆ ਗਿਆ। ਜੋ ਸਾਡੇ ਸ਼ੱਕ ਨੇ, ਜੋ ਸਾਨੂੰ ਸ਼ੰਕਾ ਗਈ, ਉਦੋਂ ਕੀ ਗੱਲ ਇਹ ਗਰਮ ਖਿਆਲੀ ਕਿੱਥੇ ਸੀ? ਕਿਉਂ ਨਹੀਂ ਗਏ, ਕਿਉਂ ਨਹੀਂ ਸੰਸਕਾਰ ਰੋਕਿਆ ਵੀ ਪੂਰੀ ਤਰ੍ਹਾਂ ਅਸੀਂ ਕਲੀਅਰ ਕਰੀਏ ਵੀ ਇਹ ਨੌਜਵਾਨ ਵਾਕਿਆ ਹੀ ਪੁਲਿਸ ਨੇ ਫੜ ਕੇ ਮਾਰੇ ਆ? ਜਦੋਂ ਸੰਸਕਾਰ ਹੋ ਗਿਆ ਉਦੋਂ ਬਾਅਦ ਉਹ ਸੋਸ਼ਲ ਮੀਡੀਆ ਤੇ ਡੀਂਗਾਂ ਮਾਰਨ ਲੱਗ ਗਏ। ਹੁਣ ਚਾਹੇ ਪੰਜਾਬ ਪੁਲਿਸ ਆ, ਚਾਹੇ ਯੂਪੀ ਦੀ ਪੁਲਿਸ ਆ, ਜਦੋਂ ਇਹ ਨੌਜਵਾਨ ਉਹਨਾਂ ਨੇ ਚਾਹੇ ਫੜ ਕੇ ਮਾਰਤੇ, ਚਾਹੇ ਉਹਨਾਂ ਨੇ ਅਸਲ ਮੁਕਾਬਲਾ ਕੀਤਾਗਾ, ਜਿਹੜੀ ਫੋਟੋਆਂ ਦੀ ਵਿਧੀ ਬਣਾ ਕੇ ਲੋਕ ਟਿੱਪਣੀਆਂ ਕਰ ਰਹੇ ਆ, ਇਹ ਤਾਂ ਬੜਾ ਸੌਖਾ ਜਿਹਾ ਤਰੀਕਾ ਗਾ ਪੁਲਿਸ ਲਈ। ਉਹਨਾਂ ਨੇ ਕਹਿ ਦੇਣਾਗਾ ਵੀ ਇਹ ਤਾਂ ਕਿਸੇ ਕੋਈ ਜਾਲੀ ਦਸਤਾਵੇਜ਼ ਬਣਾਉਣ ਨੂੰ ਪਹਿਲਾਂ ਇਹ ਫੋਟੋਆਂ ਖਿਚਵਾ ਕੇ ਆਏ ਸੀ ਤੇ ਆਉਂਦੇ ਸਾਰ ਹੀ ਇਹ ਸਾਡੇ ਟਰੈਪ ਦੇ ਵਿੱਚ ਆ ਗਏ। ਸੋ ਤਾਂ ਇਹ ਕਹਿ ਕੇ ਵੀ ਨਿਕਲ ਜਾਣਗੇ। ਮੇਰਾ ਜੋ ਰਿਪੋਰਟ ਬਣਾਉਣ ਦਾ ਮਤਲਬ ਇਹ ਸੀ, ਕੱਲੀ ਪੁਲਿਸ ਨੂੰ ਦੋਸ਼ ਦਿੱਤਿਆਂ ਕੁਛ ਨਹੀਂ ਬਣਦਾ। ਜੇ ਲੋਕ ਪੰਜਾਬ ਦੀ ਪਬਲਿਕ ਪੰਜਾਬ ਪੁਲਿਸ ਨੂੰ ਮੰਨਦੀ ਆ ਵੀ ਉਹਨਾਂ ਨੇ ਜਾਂ ਯੂਪੀ ਦੀ ਪੁਲਿਸ ਨੇ ਨਜਾਇਜ਼ ਮੁੰਡਿਆਂ ਦਾ ਮੁਕਾਬਲਾ ਬਣਾਇਆ, ਤਾਂ ਕੀ ਗੱਲ ਜਿਹੜੇ ਲੋਕ ਇਹਨਾਂ ਨੌਜਵਾਨਾਂ ਨੂੰ ਗ੍ਰਨੇਡ ਚੁਕਾਈ ਫਿਰਦੇ ਆ, ਲਾਲਚ ਦੇ ਕੇ ਅਸਲੇ ਚੁਕਾਈ ਫਿਰਦੇ ਆ, ਉਹ ਗੁਨਾਹਗਾਰ ਨਹੀਂਗੇ? ਨਿੱਕੇ ਨਿੱਕੇ ਲਾਲਚਾਂ ਪਿੱਛੇ ਇਹ ਨੌਜਵਾਨਾਂ ਨੂੰ ਗੱਲਾਂ ਚ ਲਾ ਕੇ ਬਰਗਲਾ ਕੇ ਇਹ ਕਿਹੜਾ ਸੰਘਰਸ਼ ਹੋਇਆ? ਸਰਕਾਰੀ ਅਦਾਰਿਆਂ ਦੀਆਂ ਕੰਧਾਂ 'ਚ ਗ੍ਰਨੇਡ ਮਰਵਾਉਂਦੇ ਫਿਰਦੇ ਆਗੇ, ਉਹ ਗੁਨਾਹਗਾਰ ਨਹੀਂਗੇ? ਸੋ ਬੇਨਤੀ ਮੇਰੀ ਇਹ ਆ ਗਈ ਅੱਜ ਦੇ ਨੌਜਵਾਨਾਂ ਦੇ ਅੱਗੇ, ਜੇ ਕੋਈ ਤੁਹਾਨੂੰ ਇਸੇ ਹੀ ਤਰ੍ਹਾਂ ਕੋਈ ਤੁਹਾਨੂੰ ਬਰਗਲਾਉਂਦਾਗਾ, ਤੁਹਾਨੂੰ ਲਾਲਚ ਦਿੰਦਾ, ਤੁਸੀਂ ਔਖੇ ਹੋ, ਚਾਹੇ ਕੋਈ ਨਸ਼ੇ ਦੀ ਦਲਦਲ ਦੇ ਵਿੱਚ ਫਸ ਚੁੱਕੇ ਹੋ, ਚਾਹੇ ਤੁਸੀਂ ਕਿਸੇ ਗਰੀਬੀ ਦੀ ਦਲਦਲ ਦੇ ਵਿੱਚ ਫਸ ਚੁੱਕੇ ਹੋ, ਸਭ ਕੁਝ ਹੋ ਜਾਂਦਾ ਹੁੰਦਾ, ਸਭ ਕੁਝ ਨਿਕਲ ਜਾਂਦਾ ਹੁੰਦਾ। ਜੇ ਕੋਈ ਤੁਹਾਨੂੰ ਕਿਸੇ ਸੰਘਰਸ਼ ਦੀ ਗੱਲ ਕਰਕੇ ਤੁਹਾਨੂੰ ਬਰਗਲਾਉਂਦਾਗਾ ਤਾਂ ਉਹਨੂੰ ਤੁਸੀਂ ਇਹ ਜ਼ਰੂਰ ਆਖਿਆ ਕਰੋ ਵੀ ਠੀਕ ਹੈ, ਸਾਨੂੰ ਪੈਸੇ ਘੱਟ ਦੇ ਦੇ, ਜੇ ਤੂੰ ਇੰਨਾ ਲਾਲਚ ਦੇਣਾ ਤੂੰ ਸਾਡੇ ਨਾਲ ਆ, ਆਪ ਹੀ ਆ ਕੇ ਸੰਘਰਸ਼ ਦੇ ਵਿੱਚ ਹਿੱਸਾ ਪਾ। ਸੋ ਬੇਨਤੀ ਮੇਰੀ ਇਹ ਸੀਗੀ ਵੀ ਜੋ ਹੁਣ ਬਿਆਨ ਆ ਰਹੇ ਆ ਤੱਤੇ ਤੱਤੇ ਪੰਜਾਬ ਦੇ ਵਿੱਚੋਂ ਵੀ ਕੁਝ ਲੋਕ ਜਿਹੜੇ ਬਿਆਨ ਦੇ ਰਹੇ ਹੈਗੇ ਵੀ ਅਸੀਂ ਐਂ ਕਰ ਦਾਂਗੇ, ਡੀਂਗਾ ਮਾਰਦੇ, ਅਸੀਂ ਇਨਸਾਫ ਦਿਵਾਵਾਂਗੇ। ਹੁਣ ਮੈਂ ਤੁਹਾਨੂੰ ਇੱਕ ਪੁਰਾਣੀ ਗੱਲ ਦੱਸਣ ਜਾ ਰਿਹਾ। ਕਾਲੇ ਧਨੌਲੇ ਵਾਲੇ ਦਾ ਜਦੋਂ ਐਨਕਾਊਂਟਰ ਹੁੰਦਾ, ਕਾਲੇ ਧਨੌਲੇ ਵਾਲੇ ਦੀ ਦੇਹ ਘਰ ਪਹੁੰਚਦੀ ਆ ਤਾਂ ਉੱਥੇ ਦੋ ਚਿਹਰੇ ਪੰਥਕ ਚਿਹਰੇ ਆਉਂਦੇ ਆ। ਪੰਥਕ ਚਿਹਰੇ ਆ ਕੇ ਉੱਥੇ, ਇਹ ਮੈਂ ਨੌਜਵਾਨ ਨੂੰ ਉਸ ਨੂੰ ਕੈਮਰੇ ਦੇ ਮੂਹਰੇ ਵੀ ਲੈ ਕੇ ਆਉਂਗਾ, ਤਾਂ ਉੱਥੇ ਜਦੋਂ ਕਾਲੇ ਧਨੌਲੇ ਵਾਲੇ ਦੀ ਦੇਹ ਘਰੇ ਪਹੁੰਚਦੀ ਹੈ ਤਾਂ ਪੰਥਕ ਚਿਹਰੇ ਉਹਨੂੰ ਦੇਖ ਕੇ ਕਹਿੰਦੇ ਹਾਂ ਬਸ ਠੀਕ ਆ, ਲਾਸ਼ ਪਹੁੰਚ ਗਈ, ਠੀਕ ਆ, ਤੁਸੀਂ ਸੰਸਕਾਰ ਕਰੋ, ਅਸੀਂ ਲਾਈਵ ਹੁੰਨੇ ਆ। ਲਾਈਵ ਹੋਣ ਦਾ ਕੀ ਮਤਲਬ? ਉਹ ਜਿਉਂਦਾ ਹੋ ਜਾਊਗਾ ਜਾਂ ਲਾਈਵ ਹੋ ਕੇ ਕੀ ਗੱਲ ਉਹਨੂੰ ਇਨਸਾਫ ਮਿਲ ਜਾਊਗਾ? ਹਜੇ ਤੱਕ ਵੀ ਸ਼ਾਇਦ ਐਫ ਆਈ ਆਰ ਅਪਲੋਡ ਨਹੀਂ ਹੋਈ ਹੋਣੀ ਕਾਲੇ ਧਨੌਲੇ ਵਾਲੇ ਦੀ। ਸੋ ਮੇਰੀ ਇਹ ਬੇਨਤੀ ਆ ਗਈ ਸਭ ਨੂੰ, ਸੋ ਜਿਹੜੇ ਕੁਝ ਇਦਾਂ ਦੇ ਲੋਕ ਹੁੰਦੇ ਆ ਉਹਨਾਂ ਨੂੰ ਇਹ ਹੁੰਦਾ ਵੀ ਤਿੰਨ ਨੌਜਵਾਨ ਮਰੇ ਆ, ਥੋੜੇ ਆ, ਤੀਹ ਨੌਜਵਾਨ ਮਰਨੇ ਚਾਹੀਦੇ ਸੀ, ਕਿਉਂਕਿ ਬਹੁਤ ਲੋਕਾਂ ਦੀ ਜੇਬ ਗਰਮ, ਬਹੁਤ ਲੋਕਾਂ ਦੀ ਸਿਆਸਤ ਗਰਮ, ਬਹੁਤ ਲੋਕਾਂ ਦੇ ਘਰ-ਬਾਰ ਅਜਿਹੇ ਨੌਜਵਾਨਾਂ ਨੂੰ ਬਲੀਆਂ ਚੜਾ ਕੇ ਚੱਲਦੇ ਆਗੇ। ਸੋ ਬੇਨਤੀ ਮੇਰੀ ਇਹ ਆ, ਇਹਨਾਂ ਕੰਮਾਂ ਵਜੋਂ ਗੁਰੇਜ਼ ਕਰੋ। ਸੋ ਇਹ ਜੋ ਸਾਡਾ ਓਪੀਨੀਅਨ ਸੀ, ਸਾਡੇ ਜੋ ਸਹਿਯੋਗੀ ਆ ਉਹਨਾਂ ਦਾ ਓਪੀਨੀਅਨ ਸੀ, ਉਹ ਸਾਨੂੰ ਕਹਿੰਦੇ ਸੀ ਵੀ ਤੁਸੀਂ ਬੋਲੋ, ਅਸੀਂ ਪੰਜਾਬ ਪੁਲਿਸ ਦਾ ਪੱਖ ਨਹੀਂ ਰੱਖ ਰਹੇ, ਅਸੀਂ ਇਹ ਨੌਜਵਾਨਾਂ ਨੂੰ ਇਹ ਸੰਦੇਸ਼ ਦੇ ਰਹੇ ਹਾਂ ਵੀ ਪੰਜਾਬ ਕੋਲੇ ਰਾਜਾ ਚੰਗਾ ਨਹੀਂ ਹੈਗਾ। ਜਿਹੜਾ ਅਜੋਕੇ ਸਮੇਂ ਪੰਜਾਬ ਦਾ ਰਾਜਾ ਹੈਗਾ, ਜਿਹਨੇ ਪੰਜਾਬ ਦਾ ਰਾਜ ਭਾਗ ਚੰਗੀ ਤਰ੍ਹਾਂ ਚਲਾਉਣਾ ਚਾਹੀਦਾ ਸੀ, ਉਹਦਾ ਜਿਹੜਾ ਧਿਆਨ ਹੈਗਾ ਬਾਹਰ ਵਿਦੇਸ਼ਾਂ ਦੇ ਵਿੱਚ ਪ੍ਰਾਪਰਟੀਆਂ ਬਣਾਉਣ ਤੇ ਆ। ਉਹਨੂੰ ਕੋਈ ਨਹੀਂ, ਕੋਈ ਮਰੇ ਕੋਈ ਜਿਉਵੇ, ਜੋ ਉਹਨਾਂ ਨੇ ਕੰਮ ਕੀਤਾ ਹੈਗਾ ਵੀ ਆਪਣਾ ਕੰਮ ਕੀਤਾ, ਭੈਣ ਮਰਾਵੇ ਜੀਤਾ। ਬੇਨਤੀ ਮੇਰੀ ਇਹ ਹੈ, ਜਿੰਨਾ ਟਾਈਮ ਪੰਜਾਬ ਕੋਲੇ ਚੰਗਾ ਰਾਜਾ ਨਹੀਂ ਆਉਂਦਾ ਓਨਾ ਟਾਈਮ ਅਜਿਹੀਆਂ ਵਿਧੀਆਂ ਬਣਦੀਆਂ ਰਹਿਣਗੀਆਂ। ਸੋ ਨੌਜਵਾਨਾਂ ਨੂੰ ਬੇਨਤੀ ਹੈ, ਤੁਸੀਂ ਆਪ ਹੀ ਗੁਰੇਜ਼ ਕਰੋ, ਆਪਦੇ ਘਰ ਬਚਾਓ। ਦੇਖੋ ਤੁਸੀਂ ਮਾਵਾਂ ਕਿਵੇਂ ਬਿਲਕਦੀਆਂ ਨੇਗੀਆਂ। ਜੇ ਤੁਸੀਂ ਆਪ ਨੂੰ ਬਚਾਓਗੇ, ਆਪ ਦਾ ਘਰ ਬਚਾਓਗੇ, ਤਾਂ ਹੀ ਜਾ ਕੇ ਪੂਰੇ ਪੰਜਾਬ ਨੇ ਬਚਣਾਗਾ। ਆਪਾਂ ਮਿੱਟੀ ਨਾਲ ਜੁੜੇ ਹੋਏ ਲੋਕ ਆ। ਸੋ ਇਹੀ ਓਪੀਨੀਅਨ ਆ ਮੇਰਾ ਵੀ ਮੰਨਿਆ ਪੁਲਿਸ ਪੰਜਾਬ ਦੀ ਪੁਲਿਸ ਜਾਂ ਕਿਸੇ ਵੀ ਸਟੇਟ ਦੀ ਪੁਲਿਸ ਰੱਸੀ ਤੋਂ ਸੱਪ ਬਣਾ ਦਿੰਦੀ ਆ, ਪਰ ਜਦੋਂ ਸਰਕਾਰੀ ਅਦਾਰਿਆਂ ਦੇ ਉੱਤੇ ਬੰਬਾਂ ਨਾਲ ਅਟੈਕ ਕਰਤੇ ਤੁਸੀਂ, ਗ੍ਰਨੇਡਾਂ ਨਾਲ ਅਟੈਕ ਕਰਤੇ, ਕਿੱਥੋਂ ਤੁਸੀਂ ਰਹਿਮ ਦੀ ਅਪੀਲ ਰੱਖੋਗੇ? ਸੀਨੀਅਰ ਮੰਤਰਾਲਿਆਂ ਦਾ ਵੱਡੇ ਅਫਸਰਾਂ ਦੇ ਪ੍ਰੈਸ਼ਰ, ਵੱਡੇ ਅਫਸਰਾਂ ਦਾ ਜੂਨੀਅਰ ਅਫਸਰਾਂ ਦੇ ਪ੍ਰੈਸ਼ਰ, ਕਿਉਂਕਿ ਕਿਸੇ ਵੀ ਸਟੇਟ ਦੀ ਪੁਲਿਸ ਵੀ ਸਟੇਟ ਦੀ ਸਰਕਾਰ ਜਿੰਨੀ ਪਾਵਰ ਰੱਖਦੀ ਆ, ਜਦੋਂ ਉਹਨਾਂ ਦੇ ਹੀ ਅਦਾਰਿਆਂ ਦੇ ਉੱਤੇ ਐਡੇ ਐਡੇ ਹਮਲੇ ਹੁੰਦੇ ਆ, ਇੰਟਰਨੈਸ਼ਨਲ ਪੱਧਰ ਤੇ ਉਹਨਾਂ ਦੀ ਬੇਇੱਜ਼ਤੀ ਹੁੰਦੀ ਆ, ਸੋ ਉਹ ਨਾ ਚਾਹੁੰਦੇ ਹੋਏ ਵੀ ਇਹ ਚੀਜ਼ਾਂ ਕਰਨਗੇ। ਸੋ ਬਚਣਾ ਤੁਸੀਂ ਆਪ ਆ। ਅੱਗੇ ਵੀ ਪੰਜਾਬ ਪੁਲਿਸ ਤੇ ਹੋਰ ਸਟੇਟਾਂ ਦੀਆਂ ਪੁਲਿਸਾਂ ਦੇ ਮੁਲਾਜ਼ਮਾਂ ਤੇ ਇਲਜ਼ਾਮ ਲੱਗਦੇ ਰਹੇ ਆ, ਬਹੁਤ ਲੋਕਾਂ ਨੂੰ ਤੀਹ ਤੀਹ ਸਾਲ ਬਾਅਦ ਫਰਜ਼ੀ ਮੁਕਾਬਲਿਆਂ ਦੇ ਇਨਸਾਫ ਮਿਲੇ ਆ। ਪਰ ਬੇਨਤੀ ਮੇਰੀ ਇਹ ਆ, ਜੋ ਅੱਜ ਦਾ ਟਾਈਮ ਆ ਬਹੁਤ ਸਟ੍ਰੇਟ ਫਾਰਵਰਡ ਹੋ ਗਿਆਗਾ, ਦਿਮਾਗ ਨਾਲ ਚੱਲੋ ਸਾਰੇ, ਆਪਦੇ ਆ ਬਚਾਵ ਆਪਦੇ ਹੱਥ ਹੈਗਾ। ਸੋ ਇਹ ਸੀ ਸਾਡਾ ਓਪੀਨੀਅਨ, ਇਹ ਸੀ ਅੱਜ ਦੀ ਰਿਪੋਰਟ। ਜਿਹੜੀਆਂ ਕਿ ਲੋਕ ਟਿੱਪਣੀਆਂ ਕਰਦੇ ਆ ਸੋਸ਼ਲ ਮੀਡੀਆ ਤੇ, ਕਦੇ ਇਨਸਾਫ ਨਹੀਂ ਮਿਲਦਾ। ਤੇ ਬਾਕੀ ਤੁਸੀਂ ਕਮੈਂਟਾਂ ਦੇ ਵਿੱਚੋਂ ਆਪੋ ਆਪਣੀ ਪ੍ਰਤੀਕਿਰਿਆ ਜ਼ਰੂਰ ਦਿਓ। ਅਸੀਂ ਪਰਿਵਾਰਾਂ ਤੱਕ ਪਹੁੰਚ ਵੀ ਕਰਾਂਗੇ, ਪਰਿਵਾਰਾਂ ਦੀਆਂ ਇੰਟਰਵਿਊਆਂ ਵੀ ਲਵਾਂਗੇ ਤੇ ਅੱਜ ਤੋਂ ਕੁਝ ਮਹੀਨਿਆਂ ਬਾਅਦ ਜੋ ਪਰਿਵਾਰਾਂ ਦੀ ਪ੍ਰਤੀਕਿਰਿਆ ਹੋਊ ਉਹ ਤੁਹਾਡੇ ਸਾਹਮਣੇ ਜ਼ਰੂਰ ਲੈ ਕੇ ਆਵਾਂਗੇ, ਤਾਂ ਕਿ ਤੁਹਾਨੂੰ ਵੀ ਪਤਾ ਲੱਗੇ ਵੀ ਪਰਿਵਾਰਾਂ ਦੇ ਨੌਜਵਾਨ ਪੁੱਤ ਜਿਹੜੇ ਵਰਤੇ ਗਏ ਆ ਵਰਗਲਾ ਕੇ, ਉਨੇ ਹੀ ਦੋਸ਼ੀ, ਜੇ ਤੁਸੀਂ ਕਹਿੰਦੇ ਹੋ ਤੁਹਾਡੀ ਨਿਗਾਹ ਦੇ ਵਿੱਚ ਇਹਨਾਂ ਦੇ ਫੇਕ ਐਨਕਾਊਂਟਰ ਹੋਇਆ, ਉਨੇ ਹੀ ਦੋਸ਼ੀ ਪੁਲਿਸ ਨੂੰ ਮੰਨਦੇ ਹੋ, ਉਨੇ ਹੀ ਦੋਸ਼ੀ ਉਹ ਲੋਕ ਨੇ ਜਿਨ੍ਹਾਂ ਨੇ ਇਹਨਾਂ ਨੌਜਵਾਨਾਂ ਤੋਂ ਇੱਦਾਂ ਇੱਦਾਂ ਦੇ ਕੰਮ ਕਰਵਾਏ ਆ। ਸੋ ਉਹਨਾਂ ਦੀਆਂ ਇੰਟਰਵਿਊਆਂ ਦਾ ਕਾਰਨ ਇਹ ਹੋਊਗਾ ਤਾਂ ਕਿ ਹੋਰ ਨੌਜਵਾਨ ਬਚ ਸਕਣ, ਇਹੋ ਜਿਹੀਆਂ ਗੱਲਾਂ ਦੇ ਵਿੱਚ ਨਾ ਆ ਸਕਣ। ਸੰਘਰਸ਼ ਕੋਈ ਵੀ ਮਾੜਾ ਨਹੀਂ ਹੁੰਦਾ, ਪਰ ਸੰਘਰਸ਼ ਦੇ ਨਾਮ ਤੇ ਮਨਸੂਬੇ ਮਾੜੇ ਜ਼ਰੂਰ ਹੋ ਜਾਂਦੇ ਆ। ਮਿਲਦੇ ਆ ਨਵੇਂ ਦਿਨ ਕੋਈ ਨਵੀਂ ਖਬਰ ਜਾਂ ਕੋਈ ਨਵੀਂ ਕਹਾਣੀ ਲੈ ਕੇ, ਤਦ ਤੱਕ ਲਈ ਧੰਨਵਾਦ।